ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੇ ਆਰੀ ਵਰਕ ਦੇ ਉੱਪਰ ਜਿਹੜੇ ਸੂਟ ਰੈਡੀ ਹੋਏ ਆ, ਉਹ ਤੁਹਾਨੂੰ ਸ਼ੋਅ ਕਰਾਂਗੇ। ਇਹ ਜਿਹੜੇ ਵੀ ਸੂਟ ਹੋਣਗੇ, ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਕਿਤੇ ਵੀ ਤੁਸੀਂ ਘਰ ਬੈਠ ਕੇ ਆਪਣੇ ਸੂਟਸ ਨੂੰ ਮੰਗਵਾ ਸਕਦੇ ਹੋ। ਤੁਹਾਡੇ ਤੱਕ ਜਿਹੜੇ ਤੁਹਾਡੇ ਸੂਟਸ ਨੇ, ਪ੍ਰੋਪਰ ਤੁਹਾਡੇ ਮੇਜਰਮੈਂਟ ਦੇ ਉੱਪਰ ਰੈਡੀ ਹੋ ਕੇ ਤੁਹਾਡੇ ਕੋਲ ਪਹੁੰਚ ਜਾਣਗੇ। ਸੋ ਆਪਾਂ ਅੱਜ ਤੁਹਾਨੂੰ ਦੋ ਸੂਟ ਜਿਹੜੇ ਰੈਡੀ ਹੋਏ ਆ, ਉਹ ਸ਼ੋਅ ਕਰਦੇ ਹਾਂ। ਜ਼ਰੂਰੀ ਨਹੀਂ ਵੀ ਤੁਸੀਂ ਇਹੀ ਡਿਜ਼ਾਈਨ ਬਣਾਉਣਾ, ਇਹੀ ਕਲਰ ਬਣਾਉਣਾ ਹੈ। ਤੁਸੀਂ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਭੇਜ ਕੇ ਰੈਡੀ ਕਰਵਾ ਸਕਦੇ ਹੋ, ਆਪਣੀ ਪੇਜ ਤੋਂ ਵੀ ਕਰਵਾ ਸਕਦੇ ਹੋ ਔਰ ਐਨੀ ਅਨਦਰ ਪੇਜ ਤੋਂ ਵੀ ਤੁਸੀਂ ਕੋਈ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ। ਜਿਹੜਾ ਆਪਣਾ ਕੰਟੈਕਟ ਨੰਬਰ ਹੈ, ਉਹ ਹੈਗਾ six two eight three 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 two six zero zero ਤੇ ਆਪਣੀ ਬੁਟੀਕ ਹੈ ਜਿਹੜੀ ਸੁਨਾਮ ਬਣੀ ਹੋਈ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਔਰ ਆਨਲਾਈਨ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ। ਜਿਹੜਾ ਆਪਣਾ ਇਹ ਬਹੁਤ ਪਿਆਰਾ ਸੂਟ, ਬਹੁਤ ਹੈਵੀ ਸੂਟ ਬਣਿਆ ਹੋਇਆ ਹੈ। ਫੁੱਲ ਫਰੰਟ ਤੇ ਜਿਹੜਾ ਇਹਦਾ ਹੈਵੀ ਆਊਗਾ। ਇਹ ਜਿਹੜਾ ਸੂਟ ਹੈ, ਇਹ ਆਪਣਾ ਬਣਿਆ ਹੋਇਆ ਗਲਾਸ ਸਿਲਕ ਦੇ ਉੱਪਰ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਐਮਬ੍ਰੋਇਡਰੀ ਇਹਦੀ ਸਾਰੀ ਸ਼ਰਟ ਦੇ ਵਿੱਚ ਡਨ ਹੈ। ਦੇਖੋ, ਪਿਓਰ ਜਿਹੜਾ ਇਹਦਾ ਆਰੀ ਵਰਕ ਹੈ, ਬਹੁਤ ਫਿਨਿਸ਼ਿੰਗ ਦੇ ਵਿੱਚ ਐਮਬ੍ਰੋਇਡਰੀ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਹੈ ਜਿਹੜਾ ਇਹਦਾ ਘੇਰਾ ਆਊਗਾ। ਘੇਰਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ। ਆਪਣੀ ਆਰਡਰ ਦੇ ਕੇ ਤੁਸੀਂ ਆਪਣੇ ਮੇਜਰਮੈਂਟ ਦਾ, ਆਪਣੇ ਪਸੰਦ ਦਾ ਕਲਰ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਇਹ ਸੇਮ ਲੈਣਾ ਤਾਂ ਤੁਸੀਂ ਸੇਮ ਵੀ ਲੈ ਸਕਦੇ ਹੋ। ਦੇਖੋ, ਇਹ ਨੈਕ ਆਊਗਾ ਔਰ ਇਹ ਸਾਰੀ ਆਪਣੀ ਫਰੰਟ ਜਿਹੜੀ ਸ਼ਰਟ ਹੈ, ਫੁੱਲ ਹੈਵੀ ਆਊਗੀ। ਜੇ ਤੁਸੀਂ ਆਪਣੇ ਤੋਂ ਸਟਿਚਿੰਗ ਕਰਾਉਂਗੇ, ਤੁਹਾਨੂੰ ਪ੍ਰੋਪਰ ਇਹਦੇ ਤੇ golden tissue the finishing four side, front, back ਤੁਹਾਨੂੰ ਡਨ ਹੋਊਗੀ। ਸਲੀਵਸ ਤੇ ਨਾਲ ਜਿਹੜਾ ਇਹਦਾ ਸਲੀਵਸ ਦੀ ਐਮਬ੍ਰੋਇਡਰੀ ਆਪਾਂ ਤੁਹਾਨੂੰ ਉਹ ਵੀ ਚੈੱਕ ਕਰਾਉਂਦੇ ਆ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ। ਸਲੀਵਸ ਦਾ ਵਰਕ ਵੀ ਹੈ ਜਿਹੜਾ ਬਹੁਤ ਜ਼ਿਆਦਾ ਹੈਵੀ ਹੈ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਐਦਾਂ ਇਹਦੇ ਨੀਚੇ ਆਪਾਂ ਗੋਲਡਨ ਪਾਈਪਿੰਗ ਦੇ ਕੇ ਅੰਦਰ ਟਿਸ਼ੂ ਦੀ ਫਿਨਿਸ਼ਿੰਗ ਪ੍ਰੋਪਰ ਤੁਹਾਨੂੰ ਦਵਾਂਗੇ। ਕੋਈ ਵੀ ਸੂਟ ਵਿਦਆਊਟ ਫਿਨਿਸ਼ਿੰਗ ਤੋਂ ਆਪਣੀ ਸਟਿਚਿੰਗ ਨਹੀਂ ਹੁੰਦੀ। ਪ੍ਰੋਪਰ ਸਾਰੇ ਸੂਟ ਦੇ ਨੀਚੇ ਇਨਰ ਲਗਾ ਕੇ ਵਧੀਆ ਸਟਿਚਿੰਗ ਹੋਊਗੀ। ਤੇ ਜਿਹੜਾ ਇਹਦਾ ਦੁਪੱਟਾ, ਉਹ ਹੈਗਾ ਔਰਗੈਂਜ਼ਾ ਦਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੇ ਗੋਲਡਨ ਜਰੀ ਨਾਲ ਜਿਹੜਾ ਕੱਟ ਵਰਕ ਡਨ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੈਵੀ ਲੁੱਕ ਹੈ। ਜਿੱਦਾਂ ਕਰਵਾ ਚੌਥ ਵਗੈਰਾ ਲਈ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਸੇਮ ਵੀ ਆਪ ਤੁਸੀਂ ਲੈ ਸਕਦੇ ਹੋ ਔਰ ਐਨੀ ਅਦਰ ਕਲਰ ਤੇ ਵੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ।
ਆਰਡਰ ਬੁੱਕ ਕਰਨ ਲਈ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਸੈਂਡ ਕਰਿਓ ਤੇ ਆਪਣਾ ਪ੍ਰੋਪਰ ਐਡਰੈਸ ਭੇਜਿਓ, ਪੇਮੈਂਟ ਦਾ ਸਕਰੀਨਸ਼ਾਟ ਭੇਜਿਓ ਤੇ ਤੁਹਾਡਾ ਜਿਹੜਾ ਸੂਟ ਹੈ ਤੁਹਾਡੇ ਘਰ ਤੱਕ ਆਪਾਂ ਡਿਲੀਵਰ ਕਰਵਾ ਦਾਂਗੇ। ਇੱਕ ਵਾਰ ਦੁਬਾਰਾ ਚੈੱਕ ਕਰ ਲਓ, ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੈ। ਦੇਖੋ, ਫੁੱਲ ਸ਼ਰਟ ਤੇ ਹੈਵੀ ਵਰਕ ਆਊਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਕੀਤੇ ਹੋਏ ਆ। ਸਿੰਪਲ ਸੋਬਰ ਜਿਹਾ ਸਰਦਾਰੀ ਜਿਹਾ ਸੂਟ ਹੈ। ਸੈਕਿੰਡ ਤੁਹਾਨੂੰ ਚੈੱਕ ਕਰਾਉਂਦੇ ਆ। ਜਿਹੜਾ ਆਪਣਾ ਸੈਕਿੰਡ ਸੂਟ ਹੈ, ਉਹ ਰਹੂਗਾ ਮਹਿੰਦੀ ਕਲਰ ਦਾ। ਇਹ ਹੈਗਾ ਆਪਣਾ ਬਰਬਰੀ ਦਾ ਸਟੱਫ ਰਹੂਗਾ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੈ ਵੀ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਫਰੰਟ ਸਾਰੀ ਸ਼ਰਟ ਦੇ ਉੱਪਰ ਇਹਦੇ ਡਬਲ ਕਲੀਆਂ ਬਣੀਆਂ ਨੇ। ਐਦਾਂ ਇਹਦੀ ਨੈਕ ਲਾਈਨ ਬਣੀ ਹੋਈ ਹੈ। ਕਲਰ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਆ ਰਿਹਾ ਫੋਟੋ 'ਚ। ਇਹ ਜਿਹੜਾ ਕਲਰ ਹੈ ਬਹੁਤ ਮਤਲਬ ਜਿੱਦਾਂ ਮਹਿੰਦੀ ਦਾ ਐਗਜ਼ੈਕਟ ਮਹਿੰਦੀ ਕਲਰ ਹੁੰਦਾ ਨਾ, ਉਹ ਵਾਲਾ ਬਿਲਕੁਲ। ਦੇਖੋ, ਬ੍ਰਾਈਟ ਜਿਹਾ ਕਲਰ ਹੈ, ਬਟ ਇਹ 'ਚ ਥੋੜਾ ਡਲ ਸ਼ੋ ਹੋ ਰਿਹਾ ਤੁਹਾਨੂੰ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਇਹਦੀ ਪਿਕਚਰ ਮੰਗਵਾ ਲਿਓ, ਮੇਬੀ ਪਿਕਚਰ ਦੇ ਵਿੱਚ ਕਲਰ ਸਹੀ ਐਗਜ਼ੈਕਟ ਆ ਜਾਊਗਾ। ਇੱਧਰ ਆਪਣੇ ਲਾਈਟ ਪੈਣ ਕਰਕੇ ਕਲਰ ਜਿਹੜਾ ਥੋੜਾ ਡਲ ਆ ਰਿਹਾ। ਦੇਖੋ, ਇਹ ਇਹਦੀ ਨੈਕ ਲਾਈਨ ਬਣੀ ਹੋਈ ਹੈ। ਐਦਾਂ ਇਹਨੂੰ ਹੌਟ ਪਿੰਕ ਕਲਰ ਨਾਲ ਆਪਾਂ ਹਾਈਲਾਈਟ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖੋ। ਐਦਾਂ ਇਹਦੇ ਸੈਂਟਰ ਪੈਨਲ ਬਣਿਆ ਹੋਇਆ, ਡਬਲ ਕਲੀਆਂ ਬਣੀਆਂ ਨੇ, ਬਹੁਤ ਪਿਆਰਾ। ਲੈਂਥ ਦਾ ਕੋਈ ਇਸ਼ੂ ਨਹੀਂ। ਦੇਖੋ, ਤੇ ਇਹਦਾ ਘੇਰੇ ਤੇ ਵੀ ਵਰਕ ਆਊਗਾ ਇਹਦਾ, ਤੁਸੀਂ ਚੈੱਕ ਕਰ ਸਕਦੇ ਹੋ। ਐਦਾਂ ਘੇਰਾ ਆਊਗਾ, ਐਦਾਂ ਇਹਦੇ ਸੈਂਟਰ ਪੈਨਲ ਬਣਿਆ ਹੋਇਆ, ਦੋਨੋਂ ਕਲੀਆਂ ਜਾਣਗੀਆਂ ਔਰ ਐਦਾਂ ਇਹਦਾ ਨੈਕ ਬਣਿਆ ਹੋਇਆ। ਫੁੱਲ ਹੈਵੀ ਸੂਟ ਬਣੂਗਾ। ਜੇ ਤੁਸੀਂ ਆਪਣੇ ਤੋਂ ਸਟਿਚਿੰਗ ਕਰਾਓਗੇ ਤਾਂ ਤੁਹਾਨੂੰ ਗੋਲਡਨ ਕਲਰ ਦੀ ਫਿਨਿਸ਼ਿੰਗ ਪ੍ਰੋਪਰ ਲਗਾ ਕੇ ਦੇਵਾਂਗੇ ਸੂਟ ਦੇ ਉੱਪਰ, ਦੁਪੱਟੇ ਦੇ ਉੱਪਰ। ਦੁਪੱਟਾ ਇਹਦਾ ਰੈਡੀ ਹੋ ਰਿਹਾ ਹਲੇ। ਤੇ ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ। ਦੇਖੋ, ਜਿਹੜਾ ਇਹ ਵਾਲਾ ਵਰਕ ਇਹਦੀ ਸਲੀਵਸ ਤੇ ਆਊਗਾ, ਇਹੀ ਸੇਮ ਵਰਕ ਇਹਦੀ ਬਾਟਮ ਤੇ ਵੀ ਆਊਗਾ। ਮਤਲਬ ਸਲੀਵਸ ਦਾ ਵਰਕ ਡਨ ਹੈ, ਬਾਟਮ ਦਾ ਵਰਕ ਡਨ ਹੈ, ਪੂਰੀ ਸ਼ਰਟ ਦਾ ਵਰਕ ਡਨ ਹੈ। ਬਹੁਤ ਹੈਵੀ ਸੂਟ ਬਣੂਗਾ। ਤੁਸੀਂ ਇਹਨੂੰ ਕਰਵਾ ਚੌਥ ਲਈ, ਕਿਸੇ ਮੈਰਿਜ ਫੰਕਸ਼ਨ ਲਈ, ਜਾਗੋ ਵੀਅਰ ਲਈ, ਕਿੱਦਾਂ ਵੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਆਪਾਂ ਦੁਪੱਟਾ ਤੁਹਾਨੂੰ ਪ੍ਰੋਪਰ ਸੋਹਣੇ ਤਰੀਕੇ ਨਾਲ ਰੈਡੀ ਕਰਕੇ ਦਵਾਂਗੇ। ਤੁਸੀਂ ਇਹਨੂੰ ਆਪਣੇ ਤੋਂ ਵਿਦ ਸਟਿਚਿੰਗ ਮੰਗਵਾ ਸਕਦੇ ਹੋ। ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਤਾਂ ਤੁਹਾਡੀ ਚੋਇਸ ਹੈ, ਵਿਦਆਊਟ ਸਟਿਚਿੰਗ ਵੀ ਤੁਸੀਂ ਲੈ ਸਕਦੇ ਹੋ।
ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਤੁਸੀਂ ਮਹਿੰਦੀ ਕਲਰ 'ਚ ਹੀ ਕਰਾਉਣਾ। ਐਨੀ ਕਲਰ, ਐਨੀ ਫੈਬਰਿਕ, ਤੁਸੀਂ ਆਪਣੀ ਚੋਇਸ ਦਾ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿਹੜਾ ਕਲਰ ਲਾਈਕ ਕਰਦੇ ਹੋ, ਕਿਹੜਾ ਫੈਬਰਿਕ ਲਾਈਕ ਕਰਦੇ ਹੋ, ਤਾਂ ਸਾਨੂੰ ਤੁਸੀਂ ਉਹ ਪਿਕਸ ਸ਼ੇਅਰ ਕਰਕੇ ਆਪਣਾ ਆਰਡਰ ਜਿਹੜਾ ਰੈਡੀ ਕਰਵਾ ਸਕਦੇ ਹੋ। ਇੱਕ ਵਾਰ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਇੱਕ ਵਾਰ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਵੀ ਜਿਹੜਾ ਆਪਣਾ ਕੰਟੈਕਟ ਨੰਬਰ ਆ, ਉਹ ਹੈਗਾ six two eight triple three two six double zero ਆਪਣਾ ਕੰਟੈਕਟ ਨੰਬਰ ਹੈ। ਉਹਦੇ ਉੱਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਕੋਈ ਵੀ ਤਰ੍ਹਾਂ ਦੀ ਤੁਸੀਂ ਡਿਟੇਲ ਚਾਹੁੰਦੇ ਹੋ, ਤਾਂ ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ ਐਨੀ ਟਾਈਮ ਔਰ ਆਪਣਾ ਆਰਡਰ ਜਿਹੜਾ ਤੁਸੀਂ ਬੁੱਕ ਕਰਵਾ ਸਕਦੇ ਹੋ। ਤੁਸੀਂ ਚੈੱਕ ਕਰੋ, ਦੇਖੋ, ਇਹ ਵਾਲਾ ਇਹਦਾ ਐਗਜ਼ੈਕਟ ਕਲਰ ਹੈ। ਦੇਖੋ ਕਿੰਨਾ ਪਿਆਰਾ ਕਲਰ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਪ੍ਰੋਪਰ ਹੈਵੀ ਸੂਟ ਬਣੂਗਾ ਇਹ। ਜਦੋਂ ਇਹਦੀ ਸਟਿਚਿੰਗ ਹੋਊਗੀ ਤਾਂ ਪ੍ਰੋਪਰ ਇਹਦੀ ਲੁੱਕ ਤੁਹਾਨੂੰ ਪਤਾ ਲੱਗੂਗੀ। ਜਿਹੜਾ ਆਪਾਂ ਇਹਦੇ ਨਾਲ ਹੌਟ ਪਿੰਕ ਕੀਤਾ ਨਾ, ਇਹਦੇ ਨਾਲ ਬਹੁਤ ਗ੍ਰੇਸ ਆ ਗਈ ਇਹਦੀ। ਦੇਖੋ, ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਜਦੋਂ ਇਹਦੀ ਆਪਾਂ ਸਟਿਚਿੰਗ ਕਰਾਂਗੇ, ਦੁਪੱਟਾ ਰੈਡੀ ਕਰਾਂਗੇ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋ ਜਾਊਗਾ। ਤੇ ਦੂਸਰਾ ਸੂਟ ਵੀ ਤੁਸੀਂ ਚੈੱਕ ਕਰ ਚੁੱਕੇ ਹੋ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ ਹੈ। ਫੁੱਲ ਹੈਵੀ, ਨੀਚੇ ਤੱਕ ਆਪਣੀ ਜਿੰਨੀ ਲੈਂਥ ਹੈ ਉਹ ਸਾਰੀ ਕੀ ਹੈ, ਐਮਬ੍ਰੋਇਡਰੀ ਵਾਲੀ ਆਊਗੀ। ਬਹੁਤ ਜ਼ਿਆਦਾ ਪਿਆਰਾ ਸੂਟ ਬਣੂਗਾ। ਤੇ ਤੁਸੀਂ ਆਪਾਂ ਨੂੰ ਨੇ WhatsApp ਤੇ ਮੈਸੇਜ ਕਰਕੇ, ਆਪ ਸਕਰੀਨਸ਼ਾਟ ਭੇਜ ਕੇ, ਤੁਹਾਡਾ ਜੇ ਸਟਿਚਿੰਗ ਕਰਾਉਣੀ ਹੈ ਤਾਂ ਤੁਸੀਂ ਆਪਾਂ ਨੂੰ ਪ੍ਰੋਪਰ ਮੇਜਰਮੈਂਟ ਸੈਂਡ ਕਰ ਦਿਓ। ਜੇ ਤੁਸੀਂ ਅਨਸਟਿਚ ਲੈਣਾ ਤਾਂ ਤੁਸੀਂ ਆਪਾਂ ਨੂੰ ਮੈਂਸ਼ਨ ਕਰ ਦਿਓ ਕਿੱਦਾਂ ਬਣਾਉਣਾ, ਸਟ੍ਰੇਟ ਸਲਵਾਰ ਬਣਾਉਣੀ ਹੈ, ਪੈਂਟ ਪਲਾਜ਼ੋ ਬਣਾਉਣਾ, ਜੋ ਵੀ ਤੁਹਾਡੀ ਚੋਇਸ ਹੈ, ਸਾਰਾ ਕੁਝ ਆਪਾਂ ਨੂੰ ਮੇਜਰਮੈਂਟ ਦੇ ਵਿੱਚ ਮੈਂਸ਼ਨ ਕਰ ਦਿਓ, ਤਾਂ ਜਿਹੜਾ ਤੁਹਾਡਾ ਸੂਟ ਹੈ ਤੁਹਾਡੇ ਕੋਲ ਪ੍ਰੋਪਰ ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਹੋ ਕੇ ਜਾ ਸਕੇ। ਸੋ ਅੱਜ ਸੀਗੀ ਆਪਣੀ ਇਹ ਫਸਟ ਕਲੈਕਸ਼ਨ। ਇਸ ਤੋਂ ਬਾਅਦ ਆਪਾਂ ਟਰਾਈ ਕਰਾਂਗੇ, ਹੋਪ ਸੋ ਡੇਲੀ ਆਪਾਂ ਤੁਹਾਨੂੰ ਨਵੀਂ ਨਵੀਂ ਕਲੈਕਸ਼ਨ ਲੈ ਕੇ, ਵੀਡੀਓ ਲੈ ਕੇ ਆਇਆ ਕਰਾਂਗੇ, ਤਾਂ ਕਿ ਤੁਸੀਂ ਵੀਡੀਓ ਦੇ ਵਿੱਚ ਪ੍ਰੋਪਰ ਆਪਣੀ ਜਿਹੜੀ ਹੈ ਇਨਕੁਆਇਰੀਜ਼ ਹੈ, ਤੁਹਾਨੂੰ ਜ਼ਿਆਦਾ ਨਹੀਂ ਫੋਨ ਕਰਕੇ ਪੁੱਛਣ ਦੀ ਜ਼ਰੂਰਤ ਹੋਊਗੀ, ਤੁਸੀਂ ਇੱਥੋਂ ਸਾਰਾ ਕੁਝ ਦੇਖ ਸਕਦੇ ਹੋ। ਠੀਕ ਹੈ, ਸੋ।